ਜ਼ਿਲ੍ਹਾ ਜਲੰਧਰ ਦੇ ਅਧੀਨ ਆਉਂਦੇ ਪਿੰਡ ਜੰਡਿਆਲਾ ਮੰਜਕੀ ਦੀ ਪਤੀ ਧੁਨੀ ਕੇ ਵਿਖੇ ਸਥਿਤ ਦਰਬਾਰ ਧੰਨ ਧੰਨ ਸਖੀ ਸੁਲਤਾਨ ਲੱਖ ਦਾਤਾ ਲਾਲਾ ਵਾਲੀ ਸਰਕਾਰ ਧੰਨ ਧੰਨ ਪੀਰ ਗੌਸ ਪਾਕ 11ਵੀਂ ਵਾਲੀ ਸਰਕਾਰ ਵਿਖੇ ਮਿਤੀ 21 ਅਤੇ 22 ਅਪ੍ਰੈਲ ਨੂੰ ਮੇਲਾ ਮਨਾਇਆ ਜਾ ਰਿਹਾ ਹੈ। ਇਸ ਸੰਬੰਧੀ ਦਰਬਾਰ ਦੇ ਮੁੱਖ ਸੇਵਾਦਾਰ ਬਾਬਾ ਕਾਲਾ ਜੀ ਨੇ Doaba Hulchul channel ਦੀ ਟੀਮ ਨੂੰ ਜਾਣਕਾਰੀ ਦਿੰਦੇ ਦੱਸਿਆ ਕਿ ਮਿਤੀ 21 ਅਪ੍ਰੈਲ ਦਿਨ ਸੋਮਵਾਰ ਨੂੰ ਲੱਖ ਦਾਤਾ ਜੀ ਦਾ ਜਨਮ ਦਿਹਾੜਾ ਪੀਰ ਨਿਗਾਹੇ ਵਿਖੇ ਮਨਾਇਆ ਜਾ ਰਿਹਾ ਹੈ। ਇਸ ਸੰਬੰਧੀ ਸੰਗਤਾਂ ਦਾ ਚਾਲਾ ਦਰਬਾਰ ਤੋਂ ਜਾਵੇਗਾ ਅਤੇ ਮਿਤੀ 22 ਅਪ੍ਰੈਲ ਦਿਨ ਮੰਗਲਵਾਰ ਨੂੰ ਸ਼ਾਮ 6 ਵਜੇ ਕਲਾਕਾਰ ਅਤੇ ਨਕਾਲ ਆਪਣੀਆਂ ਹਾਜ਼ਰੀਆਂ ਦਰਬਾਰ ਵਿਖੇ ਲਗਾਉਣਗੇ। ਉਨ੍ਹਾਂ ਸਮੂਹ ਨਗਰ ਨਿਵਾਸੀਆਂ ਨੂੰ ਬੇਨਤੀ ਕੀਤੀ ਕਿ ਸਮੇਂ ਸਿਰ ਪਹੁੰਚ ਕੇ ਦਰਬਾਰ ਵਿਖੇ ਮੱਥਾ ਟੇਕਣ। ਇਸ ਮੌਕੇ ਵੱਖ-ਵੱਖ ਡੇਰਿਆਂ ਤੇ ਦਰਬਾਰਾਂ ਤੋਂ ਸੰਤ ਮਹਾਂਪੁਰਸ਼ ਪਹੁੰਚਣਗੇ। ਇਸ ਮੌਕੇ ਤੇ ਦਰਬਾਰ ਨੂੰ ਮੰਨਣ ਵਾਲੀਆਂ ਸੰਗਤਾਂ ਹਾਜ਼ਰ ਸਨ। ਪਿੰਡ ਜੰਡਿਆਲਾ ਮੰਜਕੀ ਤੋਂ ਪੱਤਰਕਾਰ ਮੋਹਿਤ ਸ਼ਰਮਾ ਦੀ ਰਿਪੋਰਟ।
ਜੈਕਾਰਾ ਲੱਖ ਦਾਤਾ ਸਰਕਾਰ ਦਾ, ਬੋਲ ਸਾਚੇ ਦਰਬਾਰ ਕੀ ਜੈ। ਲੱਖ ਦਾਤਾ ਜੀ ਜਨਮ ਦਿਨ ਦੀਆਂ ਸਾਰੀ ਸਾਧ ਸੰਗਤ ਜੀ ਨੂੰ ਬਹੁਤ ਬਹੁਤ ਮੁਬਾਰਕਾਂ। ਅਸੀਂ 21 ਅਪ੍ਰੈਲ ਨੂੰ ਲੱਖ ਦਾਤਾ ਜੀ ਜੰਡਿਆਲਾ ਦਰਬਾਰ ਵੱਲੋਂ ਅਸੀਂ ਪੀਰ ਨਿਗਾਹੇ ਲੱਖ ਦਾਤਾ ਜੀ ਦਾ ਗੁਣਗਾਨ ਕਰਨ ਜਾ ਰਹੇ ਹਾਂ ਤੇ ਯਾਤਰਾ ਤੇ ਜਾ ਰਹੇ ਹਾਂ। ਤੇ 22 ਤਰੀਕ ਨੂੰ ਲੱਖ ਦਾਤਾ ਜੀ ਦੇ ਦਰਬਾਰ ਤੇ ਜੰਡਿਆਲਾ ਮੰਜਕੀ ਵਿੱਚ ਕਲਾਕਾਰ ਲੱਗਣਗੇ। ਸਮੂਹ ਸੰਗਤ ਨੂੰ ਬੇਨਤੀ ਆ, ਸਾਰੇ ਪਹੁੰਚਣ ਦੀ ਕਿਰਪਾਲਤਾ ਕਰੋ ਤੇ ਲੱਖ ਦਾਤਾ ਦੇ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ। ਜੈਕਾਰਾ ਲੱਖ ਦਾਤਾ ਸਰਕਾਰ ਦਾ, ਬੋਲ ਸਾਚੇ ਦਰਬਾਰ ਕੀ ਜੈ।